ਤੁਸੀਂ, ਮੈਨੂੰ ਲੱਗਦਾ ਕਿ ਜਿਹੜਾ ਬੰਦਾ ਖਾਣਾ ਘਰ ਦਾ ਤੇ ਸਾਦਾ ਖਾ ਰਿਹਾ ਨਾ, ਇਹਦਾ ਸਟੈਂਡਰਡ ਨਾਲ ਕੋਈ ਲੈਣ ਦੇਣ ਨਹੀਂ। ਮੈਨੂੰ ਲੱਗਦਾ ਇਹ ਟੌਪ ਦਾ ਸਟੈਂਡਰਡ ਇਹੀ ਹੈ ਜਿਹੜਾ ਘਰ ਦਾ ਖਾ ਰਿਹਾ।
ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ 650 ਆਮ ਆਦਮੀ ਕਲੀਨਿਕ ਹੈ ਸਾਡੇ ਕੋਲ, 125 ਹੋਰ ਤਿਆਰ ਹੈ, 800 ਦੇ ਨੇੜੇ ਤੇੜੇ ਹੋ ਜਾਣਗੇ। ਪੰਜਾਬ ਦੇ ਵਿੱਚ 70 ਤੋਂ 75 ਲੱਖ ਬੰਦੇ ਆ ਕੇ ਹਰ ਰੋਜ਼ ਦਵਾਈ ਲੈ ਜਾਂਦੇ। ਕੰਪਿਊਟਰ ਦੇ ਵਿੱਚ ਉਹਨਾਂ ਦਾ ਸਾਰਾ ਹੈਲਥ ਡਾਟਾ ਹੈ। ਸਾਨੂੰ ਇਹ ਪਤਾ ਲੱਗ ਰਿਹਾ ਹੈ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ। ਇਹਦੇ ਨਾਲ ਸਾਨੂੰ ਇਹ ਪਤਾ ਲੱਗ ਜੂ, ਫਿਊਚਰ 'ਚ ਅਸੀਂ ਉੱਥੇ ਸਪੈਸ਼ਲਿਸਟ ਡਾਕਟਰ ਜਾਂ ਸਪੈਸ਼ਲਿਸਟ ਹਸਪਤਾਲ ਖੋਲ੍ਹ ਸਕਦੇ ਹਾਂ।
ਸਿਸਟਮ।
ਲੋਕ ਯਾਰ ਹਟ ਹੀ ਗਏ ਇਹਨਾਂ ਕੰਮਾਂ।
ਹਾਂ, ਕਿਉਂਕਿ ਮੰਤਰੀਆਂ ਦੇ ਘਰੇ ਤਾਂ ਕਦੇ ਵੀ ਐਕਸਪੈਕਟ ਨਹੀਂ ਕਰ ਸਕਦੇ ਤੁਸੀਂ।
ਲੋਕ ਲੱਸੀ ਬਣਾਉਣ ਹਟ ਗਏ। ਨਾ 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 ਨਾ, ਮੰਤਰੀ ਯਾਰ, ਮੰਤਰੀ ਥੋੜੇ, ਆਪਾਂ ਤਾਂ ਯਾਰ ਸੇਵਾ ਕਰਨ ਆਏ ਲੋਕਾਂ ਦੀ।
ਤੁਹਾਡੇ ਤਾਂ ਨੌਕਰ ਚਾਕਰ ਤੁਰੇ ਫਿਰਦੇ ਸਾਰਾ ਕੁਝ ਤੇ ਫਿਰ।
ਆ ਜਾ, ਆ ਗਿਆ। ਆ ਦੇਖੋ, ਇਹ ਬੱਚੇ America ਤੋਂ ਆਏ ਆ, ਇਹ ਮੇਰੇ ਪੋਤੇ ਆ।
ਅੱਛਾ, ਅਰੇ ਵਾਹ।
ਇਹ ਵੀ ਇੱਥੇ ਬਹਿ ਕੇ ਖਾਂਦੇ ਆ। ਆਏ ਬੜਾ ਅੰਕਲ, ਸਤਿ ਸ਼੍ਰੀ ਅਕਾਲ ਬੁਲਾਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਅੰਕਲ ਆਏ ਬੋਲ, ਸਤਿ ਸ਼੍ਰੀ ਅਕਾਲ ਬੁਲਾਓ। ਹਾਂ, ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ।
ਠੀਕ ਹੋ? ਅਰੇ ਵਾਹ ਵਾਹ।
ਤੇ ਇਹ ਵੀ ਇੱਥੇ ਬਹਿ ਕੇ ਦਾਦੀ ਦੇ ਕੋਲ ਇੱਥੇ ਬਹਿ ਕੇ ਖਾਂਦੇ ਆ ਬੱਚੇ।
ਹਾਂ ਜੀ।
ਇਹ ਸਾਡਾ ਬੇਟਾ ਟੇਬਲ ਤੇ ਨਹੀਂ ਖਾਂਦਾ।
ਅੱਛਾ, ਇਹ ਟੇਬਲ ਤੇ ਨਹੀਂ ਖਾਂਦਾ, ਇਹ ਚੁੱਲ੍ਹੇ ਤੇ ਬਹਿ ਕੇ ਖਾਂਦਾ।
ਇਹ ਵੇਖ ਲਓ।
ਕਈ ਵਾਰੀ ਕਣਕ ਦੀ ਰੋਟੀ ਬਣਾਉਂਦੇ ਆ ਤੇ ਇਹ ਫੇਰ ਕਹੂਗਾ ਕਿ ਨਹੀਂ, ਮੈਂ ਯੈਲੋ ਰੋਟੀ ਖਾਣੀ ਆ।
ਹਾਂ,
ਮੱਕੀ ਦੀ।
ਅੱਛਾ, ਮੱਕੀ ਦੀ ਰੋਟੀ ਖਾਂਦਾ ਇਹ।
ਇੱਕ ਦਿਨ ਇਹ ਕਹਿੰਦਾ ਸੀ ਮੈਂ ਪਿੰਕ ਰੋਟੀ ਖਾਣੀ ਆ, ਤਾਂ ਅਸੀਂ ਫਿਰ ਚੁਕੰਦਰ ਲਿਆਂਦੀ ਪੱਟ ਕੇ, ਉਹਦਾ ਜੂਸ ਕੱਢ ਕੇ ਇਹਦੇ ਜੋਗੀ ਪਿੰਕ ਰੋਟੀ ਬਣਾਈ।
ਬੀਟ ਰੂਟ ਚਿੱਲਾ ਜਿਹਨੂੰ ਕਹਿ ਦਿੰਦੇ ਆਪਾਂ, ਹੈਂ।
ਹਾਂ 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 ਹਾਂ। ਸੋਢੀ ਸਾਹਿਬ ਆ ਜਾਓ, ਤੁਸੀਂ ਆਇਓ।
ਜੀ,
ਤੁਹਾਨੂੰ ਦੇਸੀ ਆਪਣਾ ਚੁੱਲ੍ਹੇ ਜਿੱਦਾਂ ਅਸੀਂ ਖਾਣਾ ਬਣਾਉਂਦੇ ਆ।
ਜਿਹੜਾ ਤੁਸੀਂ ਉੱਥੇ ਪੋਲੀ ਹਾਊਸ ਜ਼ਿਕਰ ਕਰ ਰਹੇ ਸੀ।
ਹਾਂ, ਉਹ ਮੇਰੀ ਵਾਈਫ ਨੇ ਆਪੇ ਬਣਾਇਆ ਇੱਥੇ ਹੀ ਸਾਗ, ਰੋਟੀਆਂ।
ਠੀਕ, ਵਾਹ,
ਆਹ ਦੇਖੋ ਇਕੱਠਾ ਪਾ ਰਿਹਾ।
Very good.
ਸਮਝਦੇ ਕਿ ਨਹੀਂ ਗੱਲ?
ਇਹ ਮੈਨੂੰ ਲੱਗਦਾ ਬਹੁਤ ਸਾਰੇ ਵੇਖਣ ਵਾਲਿਆਂ ਨੂੰ ਵੀ ਪੁਰਾਣਾ ਦੌਰ ਯਾਦ ਆ ਗਿਆ ਹੋਣਾ, ਧਾਲੀਵਾਲ ਸਾਹਿਬ।
ਹਾਂ ਹਾਂ,
ਹੁਣ ਤਾਂ ਕੋਈ ਟਾਵਾਂ ਟਾਵਾਂ ਘਰ ਰਹਿ ਗਿਆ ਵਿਰਲਾ ਹੀ, ਤੇ ਪਰ ਮਿਨਿਸਟਰ ਦੇ ਘਰੇ ਮੈਨੂੰ ਲੱਗਦਾ ਤੁਸੀਂ ਇਕਲੌਤੇ ਆ ਜਿਹਦੇ ਘਰੇ ਹੋ।
ਵਿਰਲਾ ਹੈ।
ਜਾਂ ਤਾਂ ਮੈਂ ਮਾਨ ਸਾਹਿਬ ਦੇ ਘਰੇ ਉੱਥੇ ਸੀਐਮ ਸਾਹਿਬ ਦੇ ਵੇਖ ਕੇ ਆਇਆ ਸੀ ਸਤੌਜ, ਦੇਸੀ ਕੰਮ ਹੈਗਾ, ਬੇਬੇ ਉੱਥੇ ਉਵੇਂ ਉਹਨੇ ਦੇਸੀ ਰੱਖਿਆ ਹੋਇਆ, ਬੇਬੇ ਵੀ ਸਾਰਾ ਕੰਮ ਐਂ ਕਰਦੀ ਆ ਉਹਨਾਂ ਦੇ।
ਆ ਉਹਨਾਂ ਦਾ ਵੀ ਦੇਸੀ ਕੰਮ ਹੈ। ਹਾਂ, ਉਹ ਬੇਬੇ ਬਹੁਤ ਕਰਦੀ ਆ, ਬੇਬੇ ਬਹੁਤ ਕਰਦੀ। ਹਾਂ
ਜਾਂ ਮੈਂ ਬਹੁਤ ਸਾਦਾ ਤੇ ਦੇਸੀ ਵੇਖ ਕੇ ਆਇਆ ਸੀ, ਜਾਂ ਹੁਣ ਪੋਲੀਟੀਕਲ ਸਿਸਟਮ 'ਚ ਤੁਹਾਡੇ ਘਰੇ ਮੈਂ ਆਹ ਚੀਜ਼ ਵੇਖੀ ਹੈ, ਨਹੀਂ ਤਾਂ ਬਹੁਤ ਘੱਟ ਰਹਿ ਗਿਆ ਇਹ ਸਿਸਟਮ।
ਹਾਂ, ਹਾਂ, ਲੋਕ ਯਾਰ ਹਟ ਹੀ ਗਏ ਇਹਨਾਂ ਕੰਮਾਂ।
ਹਾਂ, ਕਿਉਂਕਿ ਮੰਤਰੀਆਂ ਦੇ ਘਰੇ ਤਾਂ ਕਦੇ ਵੀ ਐਕਸਪੈਕਟ ਨਹੀਂ ਕਰ ਸਕਦੇ ਤੁਸੀਂ।
ਲੋਕ ਲੱਸੀ ਬਣਾਉਣ ਹਟ ਗਏ। ਨਾ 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 ਨਾ, ਮੰਤਰੀ ਯਾਰ, ਮੰਤਰੀ ਥੋੜੇ, ਆਪਾਂ ਤਾਂ ਯਾਰ ਸੇਵਾ ਕਰਨ ਆਏ ਲੋਕਾਂ ਦੀ।
ਤੁਹਾਡੇ ਤਾਂ ਨੌਕਰ ਚਾਕਰ ਤੁਰੇ ਫਿਰਦੇ ਸਾਰਾ ਕੁਝ ਤੇ ਫਿਰ। ਹਾਂ,
ਆਏ ਕਿਹੜੇ ਥੀਮ ਨਾਲ? ਅਸੀਂ ਤਾਂ America ਵਰਗਾ ਦੇਸ਼ ਛੱਡ ਕੇ ਆਏ ਆ ਕਿ ਪੰਜਾਬ ਦਾ ਭਲਾ ਕਰਨਾ, ਲੋਕਾਂ ਦੀ ਸੇਵਾ ਕਰਨੀ ਹੈ।
ਨਹੀਂ, ਮੈਨੂੰ ਬੜੀ ਚੰਗੀ ਗੱਲ ਲੱਗੀ ਹੈ ਕਿ ਤੁਸੀਂ ਬੜਾ ਤੁਸੀਂ ਪਰ ਧਾਲੀਵਾਲ ਸਾਹਿਬ, ਲੋਕਾਂ ਨੇ ਨਾ ਮੈਨੂੰ ਲੱਗਦਾ ਕਿ ਆਹ ਚੀਜ਼ਾਂ ਨਾਲ ਟੁੱਟ ਕੇ ਉਹਨਾਂ ਨੇ ਸਟੈਂਡਰਡ ਸਮਝ ਲਿਆ, ਮਤਲਬ ਵੀ ਆ ਜੀ ਆਹ ਫਲਾਨਾ ਜੀ, ਸਾਡੇ ਕਿਚਨ ਬੜਾ ਟੌਪ ਦਾ ਜੀ, ਅਸੀਂ ਇਹ ਤੇ ਯੂਜ਼ ਕਰਦੇ, ਅਸੀਂ ਆਹ ਭਾਂਡਾ ਵਰਤਦੇ। ਤੁਸੀਂ ਮੈਨੂੰ ਲੱਗਦਾ ਕਿ ਜਿਹੜਾ ਬੰਦਾ ਖਾਣਾ ਘਰ ਦਾ ਤੇ ਸਾਦਾ ਖਾ ਰਿਹਾ ਨਾ, ਇਹਦਾ ਸਟੈਂਡਰਡ ਨਾਲ ਕੋਈ ਲੈਣ ਦੇਣ ਨਹੀਂ। ਮੈਨੂੰ ਲੱਗਦਾ ਇਹ ਟੌਪ ਦਾ ਸਟੈਂਡਰਡ ਇਹੀ ਹੈ ਜਿਹੜਾ ਘਰ ਦਾ ਖਾ ਰਿਹਾ।
ਜਿਹੜਾ ਇਹ ਲੋਹ ਦੇ ਉੱਤੇ ਪ੍ਰਸ਼ਾਦਾ ਬਣਨਾ ਨਾ, ਉਹਦਾ ਟੇਸਟ ਹੀ ਵੱਖਰਾ ਜੇ।
ਟੇਸਟ ਵੱਖਰਾ।
ਤੁਹਾਨੂੰ ਹੁਣੇ ਲੰਚ ਕਰਾਉਂਦੇ, ਉਹਦਾ ਟੇਸਟ ਹੀ ਵੱਖਰਾ। ਜਦੋਂ ਲਾਉਣਗੇ ਨਾ, ਇੱਥੇ ਜਿਹੜੀ ਦਾਲ ਬਣਦੀ ਆ, ਉਹਦਾ ਟੇਸਟ ਹੀ ਬਦਲ ਜਾਂਦਾ।
ਜੀ। ਉਹਦਾ ਟੇਸਟ ਵੱਖਰਾ।
ਹਾਂ, ਉਹਦਾ ਟੇਸਟ ਹੀ ਵੱਖਰਾ। ਜਿੱਦਾਂ ਉਹ ਅੱਜ ਕੱਲ ਸ਼ਹਿਰੀ ਕਹਿੰਦੇ ਸਲੋ ਕੁੱਕਰ ਲਿਆ ਜੀ ਅਸੀਂ।
ਸਲੋ ਕੁੱਕਰ ਲਿਆ।
ਹਾਂ, ਤੇ ਉਹ ਸਹਿ ਸਹਿ ਪਾ ਦੇ ਦਿੰਦੇ ਆਪਾਂ। ਤੇ ਇਹ ਦੇਖੋ ਤੁਸੀਂ।
ਅਸਲ ਪਿੰਡ ਕੀ ਸੀ? ਆਹੀ ਪਿੰਡ ਸੀ ਬੇਸਿਕਲੀ।
ਆਹੀ ਪਿੰਡ ਹੀ, ਸਮਝ ਗਿਆ।
ਤੁਸੀਂ ਚੰਗਾ ਖਾ ਰਹੇ ਹੋ, ਹੈਲਦੀ ਖਾ ਰਹੇ ਹੋ। ਅੱਗ ਤੇ ਬਣੇ ਦਾ ਤੇ ਗੈਸ ਤੇ ਬਣੇ ਦਾ ਖਾਣੇ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਹਾਂ, ਹਾਂ।
ਅਸੀਂ ਵੀ ਘਰੇ ਹੁਣੇ ਨਾ ਉਹ ਭੱਠੀ ਸ਼ੁਰੂ ਕੀਤੀ ਆ ਬਾਲਣ ਤੇ।
ਬਾਲਣ ਤੇ।
ਤੇ ਅਸੀਂ ਉਹ ਤੌੜੀ 'ਚ ਬਣਾਉਣੀ ਸ਼ੁਰੂ ਕੀਤੀ ਦਾਲ, ਮੇਰੀ ਵਾਈਫ ਨੇ, ਤੇ ਉਹਦੇ ਸਵਾਦ ਦਾ ਜ਼ਮੀਨ ਆਸਮਾਨ ਦਾ ਫਰਕ ਆ। ਕੁੱਕਰ 'ਚ ਬਣੀ ਸਬਜ਼ੀ ਤੇ ਤੌੜੀ 'ਚ ਬਣੀ, ਉਹਦਾ ਬਹੁਤ ਫਰਕ ਹੈਗਾ।
ਆ ਜਾ, ਆ ਗਿਆ। ਆ ਦੇਖੋ, ਇਹ ਬੱਚੇ America ਤੋਂ ਆਏ ਆ, ਇਹ ਮੇਰੇ ਪੋਤੇ ਆ।
ਅੱਛਾ।
ਇਹ ਵੀ ਇੱਥੇ ਬਹਿ ਕੇ ਖਾਂਦੇ ਆ।
ਅਰੇ ਵਾਹ।
ਆਏ ਬੇਟਾ, ਅੰਕਲ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾਓ।
ਕੀ ਹਾਲ ਹੈ ਜੀ? ਠੀਕ ਹੋ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅਰੇ ਵਾਹ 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 ਵਾਹ। ਕੀ ਨਾਂ ਤੁਹਾਡਾ?
ਅਵਿਦਾਸ਼।
ਓ ਵੈਰੀ ਗੁੱਡ।
ਹਾਂ, ਤੇ ਇਹ ਵੀ ਇੱਥੇ ਬਹਿ ਕੇ ਦਾਦੀ ਦੇ ਕੋਲ ਇੱਥੇ ਬਹਿ ਕੇ ਖਾਂਦੇ ਆ ਬੱਚੇ। ਦੂਜਾ ਵੀ ਵੱਡਾ ਵੀ ਆਉਣ ਵਾਲਾ।
ਭੈਣ ਜੀ ਹੁਣ ਸਾਗ ਡੂੰਗੀ ਜਾਂਦੇ, ਸਾਗ
ਹਾਂ, ਸਾਗ ਇੱਥੇ ਬਣਨਾ। ਹਾਂ ਹਾਂ, ਸਾਗ ਇੱਥੇ ਬਣੂ।
ਇਹ ਸਾਡਾ ਬੇਟਾ ਟੇਬਲ ਤੇ ਨਹੀਂ ਖਾਂਦਾ।
ਅੱਛਾ, ਇਹ ਟੇਬਲ ਤੇ ਨਹੀਂ ਖਾਂਦਾ?
ਇਹ
ਇਹ ਚੁੱਲ੍ਹੇ ਤੇ ਬਹਿ ਕੇ ਖਾਂਦਾ।
ਫੁਲਕਾ ਖਾਣਾ।
ਬਹੁਤ ਵਧੀਆ।
ਜ਼ਬਰਦਸਤੀ ਵੀ ਜੇ ਅਸੀਂ ਕਈ ਵਾਰੀ ਕਣਕ ਦੀ ਰੋਟੀ ਬਣਾਉਂਦੇ ਆ ਤੇ ਇਹ ਫੇਰ ਕਹੂਗਾ ਕਿ ਨਹੀਂ, ਮੈਂ ਜੈਲੋ ਰੋਟੀ ਖਾਣੀ ਆ।
ਅੱਛਾ, ਮੱਕੀ ਦੀ ਰੋਟੀ ਖਾਂਦਾ ਹੈ।
ਇੱਕ ਦਿਨ ਇਹ ਕਹਿੰਦਾ ਸੀ ਮੈਂ ਪਿੰਕ ਰੋਟੀ ਖਾਣੀ ਆ, ਤਾਂ ਅਸੀਂ ਫਿਰ ਚੁਕੰਦਰ ਲਿਆਂਦੀ ਪੱਟ ਕੇ, ਉਹਦਾ ਜੂਸ ਕੱਢ ਕੇ ਇਹਦੇ ਜੋਗੀ ਪਿੰਕ ਰੋਟੀ ਬਣਾਈ।
ਬੀਟ ਰੂਟ ਚਿੱਲਾ ਜਿਹਨੂੰ ਕਹਿ ਦਿੰਦੇ ਆਪਾਂ।